ਜਿਦੇ ਚ ਸਾਡੇ ਪਰਮਵੀਰ ਸਣੀ ਸਾਹਿਬ ਜਸਪ੍ਰੀਤ ਬਰਾੜ ਸਾਹਿਬ ਐਡਵੋਕੇਟ ਰਵਿੰਦਰ ਸਾੰਪਲਾ ਜੀ ਐਡਵੋਕੇਟ ਸਮਰਤ ਸੰਧੂ ਦੇਖੋ ਵਿਸ਼ਾ ਤਰਨ ਤਾਰਨ ਦੀ ਬਾਈ ਇਲੈਕਸ਼ਨ ਦਾ ਤੇ ਜਿਸ ਤਰੀਕੇ ਦੇ ਨਾਲ ਦਿਨ ਬੀਤਦੇ ਜਾ ਰਹੇ ਨੇ ਚੋਣ ਦੀ ਤਰੀਕ ਨੇੜੇ ਆਉਂਦੀ ਜਾਰੀ ਹੈ ਪੰਜਾਬ ਦੀ ਸਰਕਾਰ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੇ ਵਿੱਚ ਹਾਰ ਦੀ ਬੁਖਲਾਹਟ ਹੈ ਕਿਉਂਕਿ ਹਾਰ ਕੰਧ ਦੇ ਉੱਤੇ ਲਿਖੀ ਦਿਖ ਰਹੀ ਹੈ ਤੇ ਗਵਰਨਮੈਂਟ ਮਸ਼ੀਨਰੀ ਦਾ ਦੱਬ ਕੇ ਮਿਸਯੂਜ਼ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਕਰ ਰਹੀ ਹੈ 13 ਤਰੀਕ ਨੂੰ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਉਹਦੇ ਚੀਫ ਇਲੈਕਟੋਰਲ ਸਾਹਿਬ ਨੂੰ ਮਿਲੇ ਸੀ ਤੇ ਉਹਨਾਂ ਨੂੰ ਬੜੇ ਸਪਸ਼ਟ ਤੌਰ ਤੇ ਕਿਹਾ ਸੀ ਕਿ ਜਿਸ ਤਰੀਕੇ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ ਹਰਮਿਤ ਸੰਧੂ ਉਹ ਆਪਦੇ ਜਿਹੜੇ ਚਹੇਤੇ ਅਫਸਰ ਨੇ ਆਪਦੇ ਜਿਹੜੇ ਘਰ ਦੇ ਮੈਂਬਰ ਨੇ ਜਿਹਦੇ ਚਾਹੇ ਤਾਂ ਡੀਐਸਪੀ ਜਗਜੀਤ ਸਿੰਘ ਹੋਵੇ ਡੀਐਸਪੀ ਸੁਖਬੀਰ ਸਿੰਘ ਹੋਵੇ ਜਿਹੜੇ 15-15 ਸਾਲ ਉੱਥੇ ਤਰਨ-ਤਰਨ ਦੇ ਵਿੱਚ ਹੀ ਐਸਐਚਓ ਰਹੇ ਨੇ ਤੇ ਮਾਡਲ ਕੋਡ ਆਫ ਕੰਡਕਟ ਕਹਿੰਦਾ ਹੈ ਕਿ ਜਿਹੜਾ ਅਫਸਰ 3 ਸਾਲ ਤੋਂ ਵੱਧ ਇੱਕ ਪਾਰਟਿਕੂਲਰ ਏਰੀਏ ਦੇ ਵਿੱਚ ਲੱਗਿਆ ਹੋਵੇ ਉਹ ਇਲੈਕਸ਼ਨ ਕਮਿਸ਼ਨ ਜਦੋਂ ਕੋਡ ਆਫ ਕੰਡਕਟ ਲੱਗ ਜਾਂਦਾ ਉਹ ਉਸ ਏਰੀਏ ਦੇ ਵਿੱਚ ਨਹੀਂ ਲੱਗ ਸਕਦਾ ਪਰ ਇਹਨੇ ਹਰਮੀਤ ਸੰਧੂ ਸਾਹਿਬ ਨੇ ਆਪਣੇ ਉਹ ਚਹੇਤੇ ਅਫਸਰ ਲਾਏ ਉਹ ਧੱਕਾ ਕਰਨਾ ਸ਼ੁਰੂ ਕੀਤਾ ਤੇ ਉਹਦੇ ਹੁਣ ਨਤੀਜੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਔਰ ਅੱਜ ਵੀ ਚੀਫ ਇਲੈਕਟੋਰਲ ਅਫਸਰ ਸਾਹਿਬ ਦੇ ਧਿਆਨ ਚ ਲਿਆਂਦਾ ਹੈ ਕਿ ਤਰਨ ਤਾਰਨ ਦੇ ਵਿੱਚ ਇੱਕ ਨਵਾਂ ਹੀ ਕੰਮ ਸ਼ੁਰੂ ਹੋ ਗਿਆ ਜਿਹੜਾ ਵੀ ਨਵਾਂ ਪਰਚਾ ਦਰਜ ਹੁੰਦਾ ਹੈ ਤਰਨਤਾਰਨ ਦੇ ਵਿੱਚ ਉਹਦਾ ਕਾਲਮ ਖਾਲੀ ਛੱਡ ਕੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਨੂੰ ਨਾਮਿਨੇਟ ਕੀਤਾ ਜਾ ਰਿਹਾ ਔਰ ਦਸ ਕੌਂਡ ਰਹੇ ਨੇ ਕਿਉਂਕਿ ਜਿਹੜੇ ਜਿਹੜੇ ਅਫਸਰ ਉੱਤੇ ਲੰਬਾ ਸਮਾਂ ਲੱਗੇ ਰਹੇ ਨੇ ਇਹੀ ਜਗਜੀਤ ਸਿੰਘ ਤੇ ਸੁਖਬੀਰ ਸਿੰਘ ਇਹ ਤਾਂ ਕਿਉਂਕਿ ਹਰਮੀਤ ਸੰਧੂ ਅਕਾਲੀ ਦਲ ਦੇ ਵਿੱਚ ਸੀ ਇਹ ਭਲੀ ਭਾਤੀ ਜਾਣਦੇ ਨੇ ਕਿ ਕਿਹੜਾ ਅਕਾਲੀ ਦਲ ਦਾ ਲੀਡਰ ਹੈ ਕਿਹੜਾ ਵਰਕਰ ਹੈ ਉਹਨਾਂ ਨੂੰ ਚੁਣ-ਚੁਣ ਕੇ ਟਾਰਗੇਟ ਕੀਤਾ ਜਾ ਰਿਹਾ ਹੈ ਉਹਨਾਂ ਦੇ ਉੱਤੇ ਝੂਠੇ ਪਰਚੇ ਦਿੱਤੇ ਜਾ ਰਹੇ ਨੇ ਕੱਲ ਰਾਤ ਸਾਡੇ ਦੋਦੇ ਪਿੰਡ ਦੇ ਸਰਪੰਚ ਸਾਹਿਬ ਦੇ ਉੱਤੇ ਝੂਠਾ ਪਰਚਾ ਬਣਾਇਆ ਗਿਆ ਇਸੇ ਤਰੀਕੇ ਜਿਹੜੇ ਕੈਂਡੀਡੇਟ ਹੈ ਬੀਬੀ ਰੰਦਾਵਾ ਜੀ ਜਿਹੜੇ ਕਿ ਧਰਮੀ ਫੌਜੀਆ ਦੇ ਪਰਿਵਾਰ ਚੋਂ ਨੇ ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਕਿੰਨਾ ਪਿਆਰ ਦੇ ਰਹੇ ਨੇ ਕੈਂਡੀਡੇਟ ਦੇ ਪੀਏ ਦੇ ਉੱਤੇ ਹੀ ਕੇਸ ਬਣਾਤਾ ਤੁਸੀਂ ਦੱਸੋ ਵੀ ਇਹ ਤੋਂ ਵੱਧ ਸਰਕਾਰ ਕੀ ਬਦਲਾਖੋਰੀ ਦੀ ਰਾਜਨੀਤੀ ਕਰੂ ਇਹ ਤੋਂ ਵੱਧ ਸਰਕਾਰ ਘਬਰਾਟ ਦੇ ਵਿੱਚ ਹੋਊ ਕਿ ਕੈਂਡੀਡੇਟ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹੈ ਉਹਨਾਂ ਦੇ ਪੀਏ ਦੇ ਉੱਤੇ ਝੂਠਾ ਮੁਕੱਦਮਾ ਬਣਾਇਆ ਜਾ ਰਿਹਾ ਔਰ ਇਸੇ ਤਰੀਕੇ ਅੰਮ੍ਰਿਤਸਰ ਤੋਂ ਇੱਕ ਲੜਕਾ ਜਿਹਦਾ ਕਿ ਅਸੀਂ ਅੱਜ ਚੀਫ ਇਲੈਕਟੋਰਲ ਆਫੀਸਰ ਸਾਹਿਬ ਨੂੰ ਦੱਸਿਆ ਉਹਦਾ ਨਾਂ ਹੈ ਪ੍ਰਭਜੀਤ ਪ੍ਰਭਜੀਤ ਦੀ ਇੱਕ ਗੱਡੀ ਹੈ ਫੋਰਚੂਨਰ ਆ ਉਹਦੀ ਪਰਮਿਸ਼ਨ ਵਾਸਤੇ ਅਸੀਂ ਅਪਲਾਈ ਕੀਤਾ 18 ਅਕਤੂਬਰ ਨੂੰ ਕਿ ਜੀ ਇਹ ਜਿਹੜੀ ਗੱਡੀ ਹੈ ਫੋਰਚੂਨਰ ਇਹ ਕੈਂਡੀਡੇਟ ਦੇ ਕਾਫਲੇ ਚ ਚੋਣ ਪ੍ਰਚਾਰ ਦੇ ਦੌਰਾਨ ਚੱਲੂਗੀ ਤੇ ਅੱਜ ਸੀਆਈਏ ਸਟਾਫ ਨੇ ਉਹਨੂੰ ਗੱਡੀ ਸਮੇਤ ਉਹਦੇ ਘਰੋਂ ਚੱਕ ਲਿਆ ਕੀ ਜਵਾਬ ਦੇਈ ਹੈ ਜੀ ਕਿ ਇਸ ਤਰੀਕੇ ਦੇ ਨਾਲ ਫ੍ਰੀ ਤੇ ਫੇਅਰ ਇਲੈਕਸ਼ਨ ਅਸੀਂ ਸਟੇਟ ਦੇ ਵਿੱਚ ਸੋਚ ਰਹੇ ਹਾਂ ਔਰ ਇਹੀ ਸਵਾਲ ਮੇਰਾ ਚੀਫ ਇਲੈਕਟਰਲ ਸਾਹਿਬ ਨੂੰ ਵੀ ਹੈ ਇਹਦੇ ਨਾਲੋਂ ਤਾਂ ਫਿਰ ਇੱਕ ਸਿੱਧਾ ਜਾ ਕੰਮ ਕਰੋ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਕਿਉਂਕਿ ਉਹਦੀ ਹਾਰ ਕੰਦ ਤੇ ਲਿਖੀ ਹੈ ਉਹ ਹਾਰਿਆ ਹੋਇਆ ਕੈਂਡੀਡੇਟ ਹੈ ਉਹਨੂੰ ਸਿੱਧਾ ਹੀ ਨਾਮਿਨੇਟ ਕਰ ਦਿਓ ਜੇ ਤੁਸੀਂ ਵਿਰੋਧੀ ਪਾਰਟੀਆਂ ਦੇ ਵਰਕਰਾਂ ਤੇ ਲੀਡਰਾਂ ਦੇ ਉੱਤੇ ਐਸੇ ਤਰੀਕੇ ਝੂਠੇ ਪਰਚੇ ਦਰਜ ਕਰਨੇ ਨੇ ਉਹਨਾਂ ਨੂੰ ਘਰੋਂ ਜਾ ਕੇ ਚੱਕਣਾ ਫਿਰ ਚੋਣ ਕਰਾਣ ਦਾ ਕੋਈ ਫਾਇਦਾ ਨਹੀਂ ਸੋ ਇਹ ਜਿਹੜੀ ਬੁਖਲਾਟ ਹੈ ਜਿਹੜੀ ਘਬਰਾਟ ਹੈ ਇਹ ਦੱਸਦੀ ਹੈ ਕਿ ਜਿਹੜੇ ਲੋਕ ਕਹਿੰਦੇ ਸੀ ਜੀ ਅਸੀਂ ਜੇ ਕੰਮ ਨਾ ਕਰਿਆ ਸਾਨੂੰ ਵੋਟਾਂ ਨਾ ਪਾਇਓ ਤੇ ਅੱਜ 4 ਸਾਲ ਬਾਅਦ ਆਮ ਆਦਮੀ ਪਾਰਟੀ ਦੇ ਹਾਲਾਤ ਨੇ ਕਿ ਹੁਣ ਘਰਾਂ ਚੋਂ ਅਕਾਲੀ ਦਲ ਦੇ ਬੰਦਿਆਂ ਨੂੰ ਪੁਲਿਸ ਚੱਕ-ਚੱਕ ਕੇ ਲਿਜਾ ਰਹੀ ਹੈ ਕਿੱਥੇ ਰੱਖਿਆ ਜਾ ਰਿਹਾ ਉਹਨਾਂ ਦੇ ਘਰਦਿਆਂ ਨੂੰ ਵੀ ਨਹੀਂ ਪਤਾ ਐਸੇ ਤਰੀਕੇ ਜਿਹੜਾ ਇੱਕ ਨਵਾਂ ਕੰਮ ਹੋਰ ਉੱਥੇ ਫੜਿਆ ਤੁਸੀਂ ਜਾਣਦੇ ਹੋਵੋਗੇ ਕਿ ਪਹਿਲਾਂ 5751 ਕਰਦੇ ਹੁੰਦੇ ਸੀ ਹੁਣ ਉਹ ਬੀਐਨਐਸ ਦੇ ਵਿੱਚ 126 ਤੇ 169 ਹੋ ਗਿਆ ਹੁਣ ਉਹਦੇ ਤਹਿਤ ਪਹਿਲਾਂ ਲਿਸਟਾਂ ਬਣਾਈਆਂ ਜਾ ਰਹੀਆਂ ਨੇ ਕਿ ਕਿਹੜੇ ਪਿੰਡ ਚ ਜਿਹੜੇ ਲੋਕ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੋਰੀ ਕਤਾਰ ਦੇ ਵਰਕਰ ਨੇ ਕਿਉਂਕਿ ਵੈਸੇ ਤਾਂ ਤਰਨ ਤਰਨ ਦੀ ਹਵਾਏ ਦੱਸਦੀ ਐ ਕਿ ਉਥੇ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਜਿਤਵਲ ਵੱਧ ਰਿਹਾ ਐ ਇਸੇ ਕਰਕੇ ਸਰਕਾਰ ਇਹ ਸਾਰੇ ਹਤਕੰਡੇ ਆਪਣਾਰੀ ਐ ਉਹ ਲਿਸਟਾਂ ਤਿਆਰ ਕਰਕੇ ਆ ਅਸੀਂ ਅੱਜ ਦੱਸਿਆ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਕਿ ਉਹਨਾਂ ਨੂੰ ਨੋਟਿਸ ਕੱਢੇ ਜਾ ਰਹੇ ਨੇ 5751 ਜਿਹਨੂੰ ਆਪਾਂ ਕਹਿੰਦੇ ਆ 126169 ਬੀ ਐਨ ਅਸਤੇ ਕਿ ਜੀ 28 ਅਕਤੂਬਰ ਨੂੰ ਜਾ ਕੇ ਐਸ ਡੀ ਐਮ ਸਾਹਿਬ ਦੇ ਸਾਹਮਣੇ ਪੇਸ਼ ਹੋ ਕਿਹੜਾ ਅਮਨ ਨੂੰ ਅਮਾਨ ਨੂੰ ਖਤਰਾ ਹੋ ਗਿਆ ਜੀ ਉਥੇ ਔਰ ਮੈਂ ਹੀ ਚੀਫ ਇਲੈਕਟਰਲ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਦੇ ਵਿੱਚ ਕੋਈ ਅਰਜੈਂਸੀ ਤਾਂ ਹੈ ਨਹੀਂ ਇਹ ਨੋਟਿਸ ਜਿਹੜੇ 28 ਅਕਤੂਬਰ ਵਾਸਤੇ ਬੁਲਾਇਆ ਜਾ ਰਿਹਾ ਹੈ ਇਹਦਾ ਸਿੱਧਾ ਜਾਂ ਕਾਰਨ ਹੈ ਕਿ ਤੁਸੀਂ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਉੱਥੇ ਦੇ ਲੀਡਰਾਂ ਨੂੰ ਡਰਾਉਣਾ ਚਾਹੁੰਦੇ ਹੋ ਤੇ ਮੈਂ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਉੱਥੇ ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਅਰਮਿਤ ਸੰਧੂ ਨੂੰ ਮੈਂ ਸੱਦਾ ਪੁੱਛਦਾ ਕਿ ਐਦਾਂ ਡਰਾ ਲੋਗੇ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਤਰੀਕੇ ਦੇ ਨਾਲ ਇਸ ਸੰਘਰਸ਼ਾਂ ਚੋਂ ਨਿਕਲੀ ਹੋਈ ਜਥੇਬੰਦੀ ਐ ਬੜੇ ਉਰੇ ਲੋਕਾਂ ਨੇ ਉਰੇ ਇੰਦਰਾ ਗਾਂਧੀ ਤੱਕ ਨੇ ਐਮਰਜੈਂਸੀਆਂ ਲਾ ਲੀਆਂ ਜੋਰ ਲਾ ਲਿਆ ਇਹ ਸੀਨਿਆਂ ਚ ਗੋਲੀ ਖਾਣ ਵਾਲੀ ਜਥੇਬੰਦੀ ਐ ਸੋ ਜੇ ਕਿਸੇ ਦੇ ਮਨ ਦੇ ਵਿੱਚ ਵਹਿਮ ਹੋਵੇ ਕਿ ਆ ਜਿਹੜੇ ਤੁਸੀਂ ਆ ਨੋਟਿਸ ਭੇਜ-ਭੇਜ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵਰਕਰਾਂ ਨੂੰ ਡਰਾ ਲੋਂਗੇ ਜਾਂ ਉਹਨਾਂ ਨੂੰ ਘਰੋਂ ਚੱਕ ਕੇ ਸ਼੍ਰੋਮਣੀ ਅਕਾਲੀ ਦਲ ਦਾ ਮਨੋਬਲ ਤੋੜ ਦੇਓਗੇ ਇਹਦੇ ਨਾਲ ਜਿਹੜੀ ਤੁਹਾਡੀ ਹਾਰ ਐ ਇਹ ਜਿਹੜੀ ਉਹ ਵੋਟਾਂ ਦੀ ਉਥੇ ਵੋਟਾਂ ਪੈਣੀਆਂ ਨੇ ਇਹ ਐਸੇ ਜ਼ਬਰ ਜ਼ੁਲਮ ਦੇ ਵਿਰੁੱਧ ਪੈਣੀਆਂ ਨੇ ਇਹ ਐਸੇ ਸਰਕਾਰੀ ਤਕੇशाही ਦੇ ਵਿਰੁੱਧ ਪੈਣੀਆਂ ਨੇ ਇਹਹੀ ਸਰਕਾਰ ਦੇ ਫੇਲਿਅਰ ਵਿਰੁੱਧ ਪੈਣੀਆਂ ਨੇ ਸੋ ਸ਼੍ਰੋਮਣੀ ਅਕਾਲੀ ਦਲ ਡਰਦਾ ਨਹੀਂ ਸਾਰਾ ਹਲਕਾ ਸਾਰਾ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ ਹੈ ਔਰ ਮੈਂ ਚੀਫ ਇਲੈਕਟੋਰਲ ਸਾਹਿਬ ਨੂੰ ਇੱਕ ਗੱਲ ਬਹੁਤ ਸਪਸ਼ਟ ਤੌਰ ਤੇ ਕਹਿ ਕੇ ਆਇਆ ਕਿ ਇਹ ਜਿਹੜੇ ਦੋ ਬੰਦੇ ਨੇ ਡੀਐਸਪੀ ਜਗਜੀਤ ਸਿੰਘ ਤੇ ਡੀਐਸਪੀ ਸੁਖਬੀਰ ਸਿੰਘ ਇਹਨਾਂ ਨੂੰ ਫੌਰਨ ਉਥੋਂ ਬਦਲਿਆ ਜਾਵੇ ਨਹੀਂ ਸ਼੍ਰੋਮਣੀ ਅਕਾਲੀ ਦਲ ਔਰ ਤਰਨ ਤਰਨ ਦੀ ਸਮੁੱਚੀ ਜਥੇਮੰਦੀ ਫਿਰ ਅਸੀਂ ਧਰਨੇ ਲਾਵਾਂਗੇ ਜੇ ਇਹ ਦੋ ਅਫਸਰ ਉਥੇ ਇਸੇ ਤਰੀਕੇ ਧੱਕੇਸ਼ਾਹੀ ਕਰਨਗੇ ਔਰ ਨਾਲ ਹੀ ਤਰਨ ਤਰਨ ਦੇ ਜਿਹੜੇ ਐਸਐਸਪੀ ਐ ਮੈਡਮ ਰਵਜੋਤ ਕੌਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਨਾ ਕਿ ਤੁਸੀਂ ਆਈਪੀਐਸ ਅਫਸਰ ਹੋ ਤੁਹਾਡੇ ਤੇ ਜ਼ਿੰਮੇਵਾਰੀ ਹੈ ਕਿ ਤੁਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨਾ ਹੈ ਤੇ ਇੱਕ ਆਈਪੀਐਸ ਅਫਸਰ ਦੇ ਹੁੰਦੇ ਅਗਰ ਇਸ ਤਰੀਕੇ ਦੇ ਨਾਲ ਪੁਲਿਸ ਨੂੰ ਤੁਸੀਂ ਖੁੱਲੀ ਛੁੱਟ ਦਿੱਤੀ ਹੈ ਕਿ ਝੂਠੇ ਪਰਚੇ ਦਰਜ ਕਰ ਦਿਓ ਤੁਸੀਂ ਜਿਹੜੇ ਪਰਮਿਸ਼ਨਾਂ ਬੰਦੇ ਮੰਗ ਰਹੇ ਨੇ ਕਿ ਅਸੀਂ ਗੱਡੀਆਂ ਅਕਾਲੀ ਦਲ ਦੇ ਕੈਂਡੀਡੇਟ ਦੇ ਨਾਲ ਚਲਾਉਣੀਆਂ ਨੇ ਉਹ ਗੱਡੀਆਂ ਵਾਲੇ ਬੰਦਿਆਂ ਨੂੰ ਗੱਡੀਆਂ ਸਮੇਤ ਘਰੋਂ ਚੱਕਣ ਦੀ ਇਜਾਜ਼ਤ ਦੇ ਰਹੇ ਹਾਂ ਤਾਂ ਅੱਜ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਬਣਦੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਅਸੀਂ ਇਹ ਕਾਪੀ ਭੇਜੀ ਹੈ ਕਿ ਚਾਹੇ ਉੱਥੇ ਦੇ ਐਸਐਸਪੀ ਹੋਣ ਚਾਹੇ ਦੋ ਡੀਐਸਪੀ ਹੋਣ ਅਗਰ ਤਰਨ ਤਰਨ ਦੇ ਵਿੱਚ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣੀ ਹੈ ਤਾਂ ਇਹਨਾਂ ਨੂੰ ਬਦਲਣਾ ਬੇਹੱਦ ਜ਼ਰੂਰੀ ਹੈ ਕਿਉਂਕਿ ਲੋਕ ਜਿੱਥੇ ਉੱਤੇ ਡੈਮੋਕ੍ਰੇਸੀ ਦਾ ਘਾਣ ਕਰ ਰਹੇ ਨੇ ਉੱਥੇ ਮਾਡਲ ਕੋਡ ਆਫ ਕੰਡਕਟ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ ਇਹ ਤਾਂ ਉਹਦੀਆਂ ਵੀ ਧਜੀਆਂ ਨੇ ਕਿ ਜੀ ਜਿਹੜਾ ਬੰਦਾ ਦਾਇਰੇ ਦੇ ਵਿੱਚ ਰਹਿ ਕੇ ਚੋਣ ਪ੍ਰਚਾਰ ਕਰ ਰਿਹਾ ਤੁਸੀਂ ਚੋਣ ਪ੍ਰਚਾਰ ਵੀ ਨਹੀਂ ਕਰਨ ਦੇ ਰਹੇ ਸੋ ਇਹ ਸਾਰੀਆਂ ਗੱਲਾਂ ਅਸੀਂ ਚੀਫ ਇਲੈਕਟਰਲ ਸਾਹਿਬ ਨੂੰ ਦੱਸੀਆਂ ਨੇ ਔਰ ਉਹ ਖੁਦ ਮੈਂ ਦੇਖਿਆ ਕਿ ਅਜੋ ਵੀ ਚਿੰਤਤ ਮਹਿਸੂਸ ਕਰ ਰਹੇ ਸੀ ਔਰ ਉਹਨਾਂ ਨੇ ਕਿਹਾ ਕਿ ਮੈਂ ਹੁਣੇ ਡੀਸੀ ਨਾਲ ਐਸਐਸਪੀ ਨਾਲ ਗੱਲ ਕਰਦਾ ਪਰ ਅਸੀਂ ਬੜਾ ਸਪਸ਼ਟ ਤੌਰ ਤੇ ਮੰਗ ਕਰਦੇ ਆ ਕਿ ਤਿੰਨੇ ਅਫਸਰ ਤਰਨਤਾਰਨ ਚੋ ਬਦਲੇ ਜਾਣ ਔਰ ਚੀਫ ਇਲੈਕਟਰਲ ਸਾਹਿਬ ਆਪਣੇ ਦਫਤਰ ਚੋਂ ਆਪਣਾ ਸਟਾਫ ਤਾਇਨਾਤ ਕਰਨ ਔਰ ਇਹ ਜਿਹੜੀਆਂ ਇਹ 5751 ਦੇ ਨੋਟਿਸ ਨੇ ਤਾਂ ਫੌਰਨ ਸਟੇ ਕਰੋ ਇਹਨਾਂ ਦੀ ਕੀ ਦੱਸੋ ਜੀ ਅਰਜੈਂਸੀ ਹੈ 13 ਤਰੀਕ ਤੋਂ ਬਾਅਦ ਬੁਲਾ ਲਿਓ ਸਾਰਾ ਅਕਾਲੀ ਦਲ ਪੇਸ਼ ਹੋ ਜਾਊਗਾ ਔਰ ਇਹ ਜਿਹੜੇ ਝੂਠੇ ਪਰਚੇ ਨੇ ਇਹਨਾਂ ਦੀ ਜਾਂਚ ਕਰੋ ਔਰ ਕੋਈ ਵੀ ਕੋਰਸਿਵ ਐਕਸ਼ਨ ਨਹੀਂ ਫਿਰ ਕੋਰਟ ਜਾਣਾ ਪਊਗਾ ਅਗਰ ੱੱੱਕੇ ਨਾਲ ਲੋਕਾਂ ਦੇ ਘਰੇ ਰੇਡ ਕਰੋਗੇ ਸੋ ਅਗਰ ਫਰੀ ਤੇ ਫਿਰ ਇਲੈਕਸ਼ਨ ਕਰਾਉਣੀ ਹੈ ਤਾਂ ਫਿਰ ਇਹ ਸੰਵਿਧਾਨ ਦੇ ਦਾਇਰੇ ਚ ਰਹਿ ਕੇ ਹੋਊਗੀ ਤੇ ਅਫਸਰ ਧਿਆਨ ਰੱਖਣ ਕਿਉਂਕਿ ਅੱਜ ਇਹ 10 ਦਿਨ ਦਾ ਧੱਕਾ ਹੈ ਮੈਂ ਬਹੁਤ ਸਪਸ਼ਟ ਤੌਰ ਤੇ ਬਹੁਤ ਜ਼ਿੰਮੇਵਾਰੀ ਦੇ ਨਾਲ ਤੇ ਸ਼ਰੋਮਨੀ ਅਕਾਲੀ ਦਲ ਵੱਲੋਂ ਅਫਸਰਾਂ ਨੂੰ ਅਪੀਲ ਕਰਦਾ ਬੇਨਤੀ ਕਰਦਾ ਇਹ 10 ਦਿਨਾਂ ਦਾ ਧੱਕਾ ਹੈ ਇਹ ਅਦਾਲਤਾਂ ਦੇ ਵਿੱਚ ਜਾਊਗਾ ਫਿਰ ਭੁਗਤਨੀਆ ਉਹੀ ਅਫਸਰਾਂ ਨੂੰ ਪਹਿਣਗੀਆਂ ਜਿਹੜੇ ਸੰਵਿਧਾਨ ਦੀਆਂ ਧੱਜੀਆਂ ਢੋਂਗੇ ਸਰ ਪਹਿਲਾਂ ਵੀ ਤੁਸੀਂ ਜਾ ਕੇ ਆਏ ਸੀ ਜੇ ਪਹਿਲਾਂ ਹੀ ਅਕਸ਼ਰ ਹੁੰਦਾ ਸ਼ਾਇਦ ਰੌਬਟ ਨਾ ਹੋ ਦੀ ਉਸ ਆਪ ਨੂੰ ਅੱਜ ਤਾਂ ਸਬੂਤਾਂ ਸਮੇਤ ਦਿਖਾ ਕੇ ਆਏ ਜੀ ਔਰ ਮੈਂ ਕਹਿ ਕੇ ਆਇਆ ਕਿ 13 ਤਰੀਕ ਨੂੰ ਹੀ ਅਗਰ ਐਕਸ਼ਨ ਲਿਆ ਜਾਂਦਾ ਦੇਖੋ ਇੱਕ ਗੱਲ ਸਪਸ਼ਟ ਹੈ ਕਿ ਜੇ ਝੇਤੇ ਅਫਸਰਾਂ ਨੂੰ ਲਾਉਣਾ ਹੈ ਤਾਂ ਝੇਤੇ ਅਫਸਰਾਂ ਨੂੰ ਲਾਉਣ ਦਾ ਕਾਰਨ ਸੀ ਕਿ ਉਹਨਾਂ ਤੋਂ ਤੱਕਾ ਕਰਾਉਣਾ ਸੀ ਉਹਨਾਂ ਨੇ ਆਪਣਾ ਕੰਮ ਕਰਨਾ ਸ਼ੁਰੂ ਕਰਤਾ ਅੱਜ ਵੀ ਇਲੈਕਸ਼ਨ ਕਮਿਸ਼ਨ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਅੱਜ ਵੀ ਐਕਸ਼ਨ ਲੈ ਕੇ ਇਹਨਾਂ ਨੂੰ ਤੁਰੰਤ ਉਥੋਂ ਬਦਲਣਾ ਚਾਹੀਦਾ ਹੈ ਕਿਉਂਕਿ ਜੇ ਅੱਜ ਵੀ ਨਾ ਇਹ ਬਦਲੇਗੇ ਤਰਨ-ਤਾਰਨ ਦੇ ਵਿੱਚ ਇਹ ਜਿਹੜਾ ਫ੍ਰੀ ਤੇ ਫੇਅਰ ਇਲੈਕਸ਼ਨ ਪ੍ਰੋਸੈਸ ਹੈ ਉਹਦਾ ਗਲਾ ਇਹ ਅਫਸਰਾਂ ਨੇ ਕੋਟ ਦੇਣਾ ਤੇ ਉਹਦੇ ਜਿਹੜੇ ਨਤੀਜੇ ਨੇ ਉਹਦੇ ਜਿਹੜੇ ਸਿੱਟੇ ਨੇ ਉਹ ਫਿਰ ਬੇहद ਭਿਆੰਕਰ ਨਿਕਲਣਗੇ। ਇੱਕਲ ਹੋਰ ਸਾਹਮਣੇ ਆਇਆ ਮੁੱਖ ਮੰਤਰੀ ਸਾਹਿਬ ਦੀ ਇੱਕ ਵੀਡੀਓ ਦਾ ਮਾਮਲਾ ਸਾਹਮਣੇ ਆ ਰਿਹਾ ਲਗਾਤਾਰ ਵੀ ਫੁਟਰਾਇਆ ਜਾ ਰਿਹਾ ਕਿਸੇ ਕਿਰੋਂ ਸਾਰੇ ਮਾਮਲੇ ਦੇ। ਦੇਖੋ ਬੇहद ਮੰਦ ਭਾਗੀ ਗੱਲ ਹੈ ਕਿ ਅੱਜ ਪੰਜਾਬ ਦੇ ਵਿੱਚ ਜਦੋਂ ਗੱਲ ਹੋਣੀ ਚਾਹੀਦੀ ਹੈ ਲਾਅ ਐਂਡ ਆਰਡਰ ਤੇ ਅੱਜ ਪੰਜਾਬ ਦੇ ਵਿੱਚ ਗੱਲ ਹੋਣੀ ਚਾਹੀਦੀ ਹੈ ਕਰਜ਼ੇ ਤੇ ਸਰਕਾਰ ਦੇ ਫੋਕੇ ਝੂਠੇ ਵਾਅਦਿਆਂ ਤੇ ਮਿਸ ਮੈਨੇਜਮੈਂਟ ਤੇ ਗੱਲ ਕਰਨੀ ਪੈ ਰਹੀ ਹੈ ਮੁੱਖ ਮੰਤਰੀ ਦੀ ਉਸ ਵੀਡੀਓ ਤੇ ਜਿਹੜੀ ਕੈਨੇਡਾ ਤੋਂ ਬੈਠੇ ਇੱਕ ਜਗਮਨ ਸਮਰੇ ਨੇ ਆਪਣੇ ਪੇਜ ਤੇ ਪਾਈ ਹੈ ਮੁੱਖ ਮੰਤਰੀ ਦਾ ਵੀ ਬਿਆਨ ਆ ਗਿਆ ਕਹਿੰਦੇ ਜੀ ਫੇਕ ਹੈ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਆ ਆਮ ਆਦਮੀ ਪਾਰਟੀ ਨੇ ਉਸ ਵੀਡੀਓ ਤੇ ਕਰਤੀਆਂ ਮੈਂ ਹੈਰਾਨ ਆ ਮੈਂ ਸਵਾਲ ਕਰਦਾ ਕਿ ਭਾਈ ਜੇ ਫੇਕ ਹੈ ਤਾਂ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਕਰਕੇ ਸਰਕਾਰ ਇਹਨਾਂ ਬੈਕਫੁੱਟ ਤੇ ਕਿਉਂ ਹੈ ਔਰ ਇਹਦੀ ਇੰਡੀਪੈਂਡੈਂਟ ਜਾਂਚ ਹੋਣੀ ਬਹੁਤ ਜ਼ਰੂਰੀ ਹੈ ਦੇਖੋ ਅੱਜ ਗੱਲ ਕੱਲੀ ਭਗਵੰਤ ਮਾਨ ਸਾਹਿਬ ਦੀ ਨਹੀਂ ਸਾਡੇ ਸਿਆਸੀ ਵਖਰੇਵੇਂ ਹੋ ਸਕਦੇ ਨੇ ਪਰੇ ਪੰਜਾਬ ਦੇ ਮੁੱਖ ਮੰਤਰੀ ਦੀ ਚੇਅਰ ਦੀ ਉਹਦੀ ਕ੍ਰੈਡੀਬਿਲਟੀ ਦੀ ਗੱਲ ਐ ਸੋ ਜਿਹੜੀਆਂ ਕੇਂਦਰੀ ਏਜੰਸੀਆਂ ਨੇ ਕਿਉਂਕਿ ਬੰਦਾ ਪੰਜਾਬ ਤੋਂ ਬਾਹਰ ਬੈਠਾ ਹੈ ਬੰਦਾ ਦੇਸ਼ ਤੋਂ ਬਾਹਰ ਬੈਠਾ ਹੈ ਸੋ ਚਾਹੇ ਸੀਬੀਆਈ ਹੋਵੇ ਚਾਹੇ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰੀ ਹੋਵੇ ਉਹਨਾਂ ਨੂੰ ਇਹਦੀ ਜਾਂਚ ਦੇ ਵਿੱਚ ਇਨਵੋਲ ਕਰਕੇ ਇਹ ਵੀਡੀਓ ਦੀ ਸਚਾਈ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਜੇ ਮੁੱਖ ਮੰਤਰੀ ਵਿਕਟਮ ਹੈ ਮੁੱਖ ਮੰਤਰੀ ਨੂੰ ਵੀ ਇਨਸਾਫ ਮਿਲੇ ਪਰ ਹਾਂ ਜਿਹੜੇ ਤਿੰਨ ਪ੍ਰੈਸ ਕਾਨਫਰੰਸਾਂ ਕੱਲ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਨੇ ਕੀਤੀਆਂ ਨੇ ਮੈਂ ਪੁੱਛਣਾ ਚਾਹੁੰਦਾ ਕਿ ਮੈਂ ਕੈਨੇਡਾ ਤੋਂ ਪਤਾ ਕੀਤਾ ਪੰਜ ਸੱਤ ਬੰਦਿਆਂ ਨੂੰ ਫੋਨ ਕੀਤੇ ਤਾਂ ਇਹ ਪਤਾ ਲੱਗਿਆ ਵੀ ਇਹ ਤਾਂ ਆਮ ਆਦਮੀ ਪਾਰਟੀ ਦਾ ਆਪਣਾ ਬੰਦਾ ਹੈ ਜਿਨੇ ਵੀਡੀਓ ਪਾਈ ਹੈ ਸੋ ਜੇ ਆਮ ਆਦਮੀ ਪਾਰਟੀ ਦਾ ਬੰਦਾ ਹੈ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਰਾਪਤੇ ਦੇ ਵਿੱਚ ਸੀਗਾ ਇਹਦੇ ਕੋਲ ਜਾ ਕੇ ਠਹਿਰਦੇ ਸੀ ਤਾਂ ਫਿਰ ਇਹ ਹੋਰ ਵੀ ਵੱਡੇ ਸ਼ੰਕੇ ਨੇ ਹੋਰ ਵੀ ਵੱਡੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਜਾਣਨ ਦਾ ਪੰਜਾਬ ਦੇ ਹਰ ਇੱਕ ਵਸਿੰਦੇ ਨੂੰ ਹੱਕ ਹੈ ਤੇ ਇਹਦੇ ਜਵਾਬ ਪੰਜਾਬ ਨੂੰ ਮਿਲਨੇ ਚਾਹੀਦੇ ਨੇ ਵੀਡੀਓ ਦੀ ਸੱਚਾਈ ਹੋਣੀ ਚਾਹੀਦੀ ਹੈ ਔਰ ਇਹਦੀ ਗੰਭੀਰ ਜਾਂਚ ਹੋਣੀ ਚਾਹੀਦੀ ਹੈ ਫੋਰੈਂਸਿਕ ਜਾਂਚ ਹੁੰਦੀ ਹੈ ਜਦੋਂ ਸਾਰਾ ਕਲੀਅਰ ਹੋ ਜਾਊਗਾ ਜੇ ਆਪ ਸਰਕਾਰ ਕਰਾ ਲਵੇ ਉਹ ਜਲਦੀ ਦੇਖੋ ਜ਼ਿੰਮੇਵਾਰੀ ਹੈ ਮੈਂ ਫੇਰ ਦੁਬਾਰਾ ਕਹਿਣਾ ਕਿ ਗੱਲ ਅਜ ਵਿਅਕਤੀ ਵਿਸ਼ੇਸ਼ ਦੀ ਨਹੀਂ ਗੱਲ ਚੇਅਰ ਦੀ ਹੈ ਔਰ ਸਾਰਾ ਪੰਜਾਬ ਇਹ ਮਹਿਸੂਸ ਕਰਦਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਤੇ ਚੇਅਰ ਦੇ ਉੱਤੇ ਜੇ ਕੋਈ ਗੱਲ ਆ ਰਹੀ ਹੈ ਉਹਦੀ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ ਤੇ ਉਹਦੀ ਜਾਂਚ ਕਰਕੇ ਲੋਕਾਂ ਨੂੰ ਸੱਚ ਪਤਾ ਲੱਗਣਾ ਚਾਹੀਦਾ ਧੰਨ ਆਜੋ ਆਜੋ ਚੋਲੋ ਰੋਲ ਹੈ ਜੀ ਹਾਂਜੀ ਕਰੋ ਰੋਲ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਡੈਲੀਗੇਸ਼ਨ ਜਿਹਦੇ ਵਿੱਚ ਸਾਡੇ ਪਰਮਵੀਰ ਸਣੀ ਸਾਹਿਬ ਜਸਪ੍ਰੀਤ ਬਰਾੜ ਸਾਹਿਬ ਐਡਵੋਕੇਟ ਰਵਿੰਦਰ ਸਾੰਪਲਾ ਜੀ ਐਡਵੋਕੇਟ ਸਮਰਤ ਸੰਧੂ ਦੇਖੋ ਵਿਸ਼ਾ ਤਰਨ ਤਾਰਨ ਦੀ ਬਾਈ ਇਲੈਕਸ਼ਨ ਦਾ ਤੇ ਜਿਸ ਤਰੀਕੇ ਦੇ ਨਾਲ ਦਿਨ ਬੀਤਦੇ ਜਾ ਰਹੇ ਨੇ ਚੋਣ ਦੀ ਤਾਰੀਖ ਨੇੜੇ ਆਉਂਦੀ ਜਾ ਰਹੀ ਹੈ ਪੰਜਾਬ ਦੀ ਸਰਕਾਰ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੇ ਵਿੱਚ ਹਾਰ ਦੀ ਬੁਖਲਾਹਟ ਹੈ ਕਿਉਂਕਿ ਹਾਰ ਕੰਧ ਦੇ ਉੱਤੇ ਲਿਖੀ ਦਿਖ ਰਹੀ ਹੈ ਤੇ ਗਵਰਨਮੈਂਟ ਮਸ਼ੀਨਰੀ ਦਾ ਦੱਬ ਕੇ ਮਿਸਯੂਜ਼ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਕਰ ਰਹੀ ਹੈ 13 ਤਰੀਕ ਨੂੰ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਉਹਦੇ ਚੀਫ ਇਲੈਕਟੋਰਲ ਸਾਹਿਬ ਨੂੰ ਮਿਲੇ ਸੀ ਤੇ ਉਹਨਾਂ ਨੂੰ ਬੜੇ ਸਪਸ਼ਟ ਤੌਰ ਤੇ ਕਿਹਾ ਸੀ ਕਿ ਜਿਸ ਤਰੀਕੇ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ ਹਰਮਿਤ ਸੰਧੂ ਉਹ ਆਪਦੇ ਜਿਹੜੇ ਚਹੇਤੇ ਅਫਸਰ ਨੇ ਆਪ ਦੇ ਜਿਹੜੇ ਘਰ ਦੇ ਮੈਂਬਰ ਨੇ ਜਿਹਦੇ ਚਾਹੇ ਤਾਂ ਡੀਐਸਪੀ ਜਗਜੀਤ ਸਿੰਘ ਹੋਵੇ ਡੀਐਸਪੀ ਸੁਖਬੀਰ ਸਿੰਘ ਹੋਵੇ ਜਿਹੜੇ 15-15 ਸਾਲ ਉਥੇ ਤਰਨਤਾਰਨ ਦੇ ਵਿੱਚ ਹੀ ਐਸਐਚਓ ਰਹੇ ਨੇ ਤੇ ਮਾਡਲ ਕੋਡ ਆਫ ਕੰਡਕਟ ਕਹਿੰਦਾ ਹੈ ਕਿ ਜਿਹੜਾ ਅਫਸਰ 3 ਸਾਲ ਤੋਂ ਵੱਧ ਇੱਕ ਪਾਰਟਿਕੂਲਰ ਏਰੀਏ ਦੇ ਵਿੱਚ ਲੱਗਿਆ ਹੋਵੇ ਉਹ ਇਲੈਕਸ਼ਨ ਕਮਿਸ਼ਨ ਜਦੋਂ ਕੋਡ ਆਫ ਕੰਡਕਟ ਲੱਗ ਜਾਂਦਾ ਉਹ ਉਸ ਏਰੀਏ ਦੇ ਵਿੱਚ ਨਹੀਂ ਲੱਗ ਸਕਦਾ ਪਰ ਇਹਨੇ ਹਰਮੀਤ ਸੰਧੂ ਸਾਹਿਬ ਨੇ ਆਪਣੇ ਉਹ ਚਾਹਤੇ ਅਫਸਰ ਲਾਏ ਉਹ ਤੱਕਾ ਕਰਨਾ ਸ਼ੁਰੂ ਕੀਤਾ ਤੇ ਉਹਦੇ ਹੁਣ ਨਤੀਜੇ ਸਾਹਮਣੇ ਆਉਣੇ ਸ਼ੁਰੂ ਹੋ ਗਏ। ਔਰ ਅੱਜ ਵੀ ਚੀਫ ਇਲੈਕਟੋਰਲ ਅਫਸਰ ਸਾਹਿਬ ਦੇ ਧਿਆਨ ਚ ਲਿਆਉਂਦਾ ਕਿ ਤਰਨਤਾਰਨ ਦੇ ਵਿੱਚ ਇੱਕ ਨਵਾਂ ਹੀ ਕੰਮ ਸ਼ੁਰੂ ਹੋ ਗਿਆ। ਜਿਹੜਾ ਵੀ ਨਵਾਂ ਪਰਚਾ ਦਰਜ ਹੁੰਦਾ ਹੈ ਤਰਨਤਾਰਨ ਦੇ ਵਿੱਚ ਉਹਦਾ ਕਾਲਮ ਖਾਲੀ ਛੱਡ ਕੇ ਉਹਦੇ ਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਨੂੰ ਨਾਮਿਨੇਟ ਕੀਤਾ ਜਾ ਰਿਹਾ ਔਰ 10 ਕੌਂਡ ਰਹੇ ਨੇ ਕਿਉਂਕਿ ਜਿਹੜੇ ਜਿਹੜੇ ਅਫਸਰ ਉੱਤੇ ਲੰਬਾ ਸਮਾਂ ਲੱਗੇ ਰਹੇ ਨੇ ਇਹੀ ਜਗਜੀਤ ਸਿੰਘ ਤੇ ਸੁਖਬੀਰ ਸਿੰਘ ਇਹ ਤਾਂ ਕਿਉਂਕਿ ਹਰਮੀਤ ਸੰਧੂ ਅਕਾਲੀ ਦਲ ਦੇ ਵਿੱਚ ਸੀ ਇਹ ਭਲੀ ਭਾਤੀ ਜਾਣਦੇ ਨੇ ਕਿ ਕਿਹੜਾ ਅਕਾਲੀ ਦਲ ਦਾ ਲੀਡਰ ਹੈ ਕਿਹੜਾ ਵਰਕਰ ਹੈ ਉਹਨਾਂ ਨੂੰ ਚੁਣ-ਚੁਣ ਕੇ ਟਾਰਗੇਟ ਕੀਤਾ ਜਾ ਰਿਹਾ ਹੈ ਉਹਨਾਂ ਦੇ ਉੱਤੇ ਝੂਠੇ ਪਰਚੇ ਦਿੱਤੇ ਜਾ ਰਹੇ ਨੇ ਕੱਲ ਰਾਤ ਸਾਡੇ ਦੋਦੇ ਪਿੰਡ ਦੇ ਸਰਪੰਚ ਸਾਹਿਬ ਦੇ ਉੱਤੇ ਝੂਠਾ ਪਰਚਾ ਬਣਾਇਆ ਗਿਆ ਇਸੇ ਤਰੀਕੇ ਜਿਹੜੇ ਕੈਂਡੀਡੇਟ ਹੈ ਬੀਬੀ ਰੰਦਾਵਾ ਜੀ ਜਿਹੜੇ ਕਿ ਧਰਮੀ ਫੌਜੀਆ ਦੇ ਪਰਿਵਾਰ ਚੋਂ ਨੇ ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਕਿੰਨਾ ਪਿਆਰ ਦੇ ਰਹੇ ਨੇ ਕੈਂਡੀਡੇਟ ਦੇ ਪੀਏ ਦੇ ਉੱਤੇ ਹੀ ਕੇਸ ਬਣਾਤਾ ਤੁਸੀਂ ਦੱਸੋ ਵੀ ਇਹ ਤੋਂ ਵੱਧ ਸਰਕਾਰ ਕੀ ਬਦਲਾਖੋਰੀ ਦੀ ਰਾਜਨੀਤੀ ਕਰੂ ਇਹ ਤੋਂ ਵੱਧ ਸਰਕਾਰ ਘਬਰਾਟ ਦੇ ਵਿੱਚ ਹੋਊ ਕਿ ਕੈਂਡੀਡੇਟ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹੈ ਉਹਨਾਂ ਦੇ ਪੀਏ ਦੇ ਉੱਤੇ ਝੂਠਾ ਮੁਕੱਦਮਾ ਬਣਾਇਆ ਜਾ ਰਿਹਾ ਔਰ ਇਸੇ ਤਰੀਕੇ ਅੰਮ੍ਰਿਤਸਰ ਤੋਂ ਇੱਕ ਲੜਕਾ ਜਿਹਦਾ ਕਿ ਅਸੀਂ ਅੱਜ ਚੀਫ ਇਲੈਕਟੋਰਲ ਆਫੀਸਰ ਸਾਹਿਬ ਨੂੰ ਦੱਸਿਆ ਉਹਦਾ ਨਾਂ ਹੈ ਪ੍ਰਭਜੀਤ ਪ੍ਰਬ ਜੀਤ ਦੀ ਇੱਕ ਗੱਡੀ ਹੈ ਫੋਰਚੂਨਰ ਆਉ ਦੀ ਪਰਮਿਸ਼ਨ ਵਾਸਤੇ ਅਸੀਂ ਅਪਲਾਈ ਕੀਤਾ 18 ਅਕਤੂਬਰ ਨੂੰ ਕਿ ਜੀ ਇਹ ਜਿਹੜੀ ਗੱਡੀ ਹੈ ਫੋਰਚੂਨਰ ਇਹ ਕੈਂਡੀਡੇਟ ਦੇ ਕਾਫਲੇ ਚ ਚੋਣ ਪ੍ਰਚਾਰ ਦੇ ਦੌਰਾਨ ਚੱਲੂਗੀ ਤੇ ਅੱਜ ਸੀਆਈਏ ਸਟਾਫ ਨੇ ਉਹਨੂੰ ਗੱਡੀ ਸਮੇਤ ਉਹਦੇ ਘਰੋਂ ਚੱਕ ਲਿਆ ਕੀ ਜਵਾਬ ਦੇਈ ਹੈ ਜੀ ਕਿ ਇਸ ਤਰੀਕੇ ਦੇ ਨਾਲ ਫ੍ਰੀ ਤੇ ਫੇਅਰ ਇਲੈਕਸ਼ਨ ਅਸੀਂ ਸਟੇਟ ਦੇ ਵਿੱਚ ਸੋਚ ਰਹੇ ਹਾਂ ਔਰ ਇਹੀ ਸਵਾਲ ਮੇਰਾ ਚੀਫ ਇਲੈਕਟਰਲ ਸਾਹਿਬ ਨੂੰ ਵੀ ਹੈ ਇਹਦੇ ਨਾਲੋਂ ਤਾਂ ਫਿਰ ਇੱਕ ਸਿੱਧਾ ਜਿਹਾ ਕੰਮ ਕਰੋ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਕਿਉਂਕਿ ਉਹਦੀ ਹਾਰ ਕੰਦ ਤੇ ਲਿਖੀ ਹੈ ਉਹ ਹਾਰਿਆ ਹੋਇਆ ਕੈਂਡੀਡੇਟ ਹੈ ਉਹਨੂੰ ਸਿੱਧਾ ਹੀ ਨਾਮਿਨੇਟ ਕਰ ਦਿਓ ਜੇ ਤੁਸੀਂ ਵਿਰੋਧੀ ਪਾਰਟੀਆਂ ਦੇ ਵਰਕਰਾਂ ਤੇ ਲੀਡਰਾਂ ਦੇ ਉੱਤੇ ਇਸੇ ਤਰੀਕੇ ਝੂਠੇ ਪਰਚੇ ਦਰਜ ਕਰਨੇ ਨੇ ਉਹਨਾਂ ਨੂੰ ਘਰੋਂ ਜਾ ਕੇ ਚੱਕਣਾ ਫਿਰ ਚੋਣ ਕਰਾਣ ਦਾ ਕੋਈ ਫਾਇਦਾ ਨਹੀਂ ਸੋ ਇਹ ਜਿਹੜੀ ਬੁਖਲਾਟ ਹੈ ਜਿਹੜੀ ਘਬਰਾਟ ਹੈ ਇਹ ਦੱਸਦੀ ਹੈ ਕਿ ਜਿਹੜੇ ਲੋਕ ਕਹਿੰਦੇ ਸੀ ਜੀ ਅਸੀਂ ਜੇ ਕੰਮ ਨਾ ਕਰਿਆ ਸਾਨੂੰ ਵੋਟਾਂ ਨਾ ਪਾਇਓ ਤੇ ਅੱਜ 4 ਸਾਲ ਬਾਅਦ ਆਮ ਆਦਮੀ ਪਾਰਟੀ ਦੇ ਹਾਲਾਤ ਨੇ ਕਿ ਹੁਣ ਘਰਾਂ ਚੋਂ ਅਕਾਲੀ ਦਲ ਦੇ ਬੰਦਿਆਂ ਨੂੰ ਪੁਲਿਸ ਚੱਕ-ਚੱਕ ਕੇ ਲਿਜਾ ਰਹੀ ਹੈ ਕਿੱਥੇ ਰੱਖਿਆ ਜਾ ਰਿਹਾ ਉਹਨਾਂ ਦੇ ਘਰਦਿਆਂ ਨੂੰ ਵੀ ਨਹੀਂ ਪਤਾ ਐਸੇ ਤਰੀਕੇ ਜਿਹੜਾ ਇੱਕ ਨਵਾਂ ਕੰਮ ਹੋਰ ਉੱਥੇ ਫੜਿਆ ਤੁਸੀਂ ਜਾਣਦੇ ਹੋਵੋਗੇ ਕਿ ਪਹਿਲਾਂ 57-51 ਕਰਦੇ ਹੁੰਦੇ ਸੀ ਹੁਣ ਉਹ BNS ਦੇ ਵਿੱਚ 126 ਤੇ 169 ਹੋ ਗਿਆ ਹੁਣ ਉਹਦੇ ਤਹਿਤ ਪਹਿਲਾਂ ਲਿਸਟਾਂ ਬਣਾਈਆਂ ਜਾ ਰਹੀਆਂ ਨੇ ਕਿ ਕਿਹੜੇ ਪਿੰਡ 'ਚ ਜਿਹੜੇ ਲੋਕ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੋਰੀ ਕਤਾਰ ਦੇ ਵਰਕਰ ਨੇ ਕਿਉਂਕਿ ਵੈਸੇ ਤਾਂ ਤਰਨ ਤਰਨ ਦੀ ਹਵਾਏ ਦੱਸਦੀ ਐ ਕਿ ਉਥੇ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਜਿੱਤ ਵੱਲ ਵੱਧ ਰਿਹਾ ਐ ਇਸੇ ਕਰਕੇ ਸਰਕਾਰ ਇਹ ਸਾਰੇ ਹਤਕੰਡੇ ਆਪਣਾਰੀ ਐ ਉਹ ਲਿਸਟਾਂ ਤਿਆਰ ਕਰਕੇ ਆ ਅਸੀਂ ਅੱਜ ਦੱਸਿਆ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਕਿ ਉਹਨਾਂ ਨੂੰ ਨੋਟਿਸ ਕੱਢੇ ਜਾ ਰਹੇ ਨੇ 751 ਜਿਹਨੂੰ ਆਪਾਂ ਕਹਿੰਦੇ ਆ 126 169 ਬੀ ਐਨ ਹਸਤੇ ਕਿ ਜੀ 28 ਅਕਤੂਬਰ ਨੂੰ ਜਾ ਕੇ ਐਸ ਡੀ ਐਮ ਸਾਹਿਬ ਦੇ ਸਾਹਮਣੇ ਪੇਸ਼ ਹੋ ਕਿਹੜਾ ਅਮਨੋ ਅਮਾਨ ਨੂੰ ਖਤਰਾ ਹੋ ਗਿਆ ਜੀ ਉੱਥੇ ਔਰ ਮੈਂ ਇਹੀ ਚੀਫ ਇਲੈਕਟਰਲ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਦੇ ਵਿੱਚ ਕੋਈ ਅਰਜੈਂਸੀ ਤਾਂ ਹੈ ਨਹੀਂ ਇਹ ਨੋਟਿਸ ਜਿਹੜੇ 28 ਅਕਤੂਬਰ ਵਾਸਤੇ ਬੁਲਾਇਆ ਜਾ ਰਿਹਾ ਹੈ ਇਹਦਾ ਸਿੱਧਾ ਜਿਹਾ ਕਾਰਨ ਹੈ ਕਿ ਤੁਸੀਂ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਉੱਥੇ ਦੇ ਲੀਡਰਾਂ ਨੂੰ ਡਰਾਉਣਾ ਚਾਹੁੰਦੇ ਹੋ ਤੇ ਮੈਂ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਉਥੇ ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਅਰਮਿਤ ਸੰਧੂ ਨੂੰ ਮੈਂ ਸਦਾ ਪੁੱਛਦਾ ਕਿ ਇਦਾਂ ਡਰਾ ਲੋਂਗੇ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਤਰੀਕੇ ਦੇ ਨਾਲ ਇਹ ਸੰਘਰਸ਼ਾਂ ਚੋਂ ਨਿਕਲੀ ਹੋਈ ਜਥੇਬੰਦੀ ਹੈ ਬੜੇ ਉਰੇ ਲੋਕਾਂ ਨੇ ਉਰੇ ਇੰਦਰਾ ਗਾਂਧੀ ਤੱਕ ਨੇ ਐਮਰਜੈਂਸੀਆਂ ਲਾ ਲੀਆਂ ਜੋਰ ਲਾ ਲਿਆ ਇਹ ਸੀਨਿਆਂ ਚ ਗੋਲੀ ਖਾਣ ਵਾਲੀ ਜਥੇਬੰਦੀ ਹੈ ਸੋ ਜੇ ਕਿਸੇ ਦੇ ਮਨ ਦੇ ਵਿੱਚ ਇਹ ਵਹਿਮ ਹੋਵੇ ਕਿ ਆ ਜਿਹੜੇ ਤੁਸੀਂ ਆ ਨੋਟਿਸ ਭੇਜ-ਭੇਜ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵਰਕਰਾਂ ਨੂੰ ਡਰਾ ਲੋਂਗੇ ਜੇ ਉਹਨਾਂ ਨੂੰ ਘਰੋਂ ਚੱਕ ਕੇ ਸ਼੍ਰੋਮਣੀ ਅਕਾਲੀ ਦਲ ਦਾ ਮਨਵਲ ਤੋੜ ਦੇਉਂਗੇ ਇਹਦੇ ਨਾਲ ਜਿਹੜੀ ਤੁਹਾਡੀ ਹਾਰ ਹੈ ਇਹ ਜਿਹੜੀ ਉਹ ਵੋਟਾਂ ਦੀ ਉਥੇ ਵੋਟਾਂ ਪੈਣੀਆਂ ਨੇ ਇਹ ਐਸੇ ਜ਼ਬਰ ਜ਼ੁਲਮ ਦੇ ਵਿਰੁੱਧ ਪੈਣੀਆਂ ਨੇ ਇਹ ਐਸੇ ਸਰਕਾਰੀ ਤੱਕੇਸ਼ਾਈ ਦੇ ਵਿਰੁੱਧ ਪੈਣੀਆਂ ਨੇ ਇਹਹੀ ਸਰਕਾਰ ਦੇ ਫੇਲੀਅਰ ਵਿਰੁੱਧ ਪੈਣੀਆਂ ਨੇ ਸੋ ਸ਼੍ਰੋਮਣੀ ਅਕਾਲੀ ਦਲ ਡਰਦਾ ਨਹੀਂ ਸਾਰਾ ਹਲਕਾ ਸਾਰਾ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ ਹੈ ਔਰ ਮੈਂ ਚੀਫ ਇਲੈਕਟੋਰਲ ਸਾਹਿਬ ਨੂੰ ਇੱਕ ਗੱਲ ਬਹੁਤ ਸਪਸ਼ਟ ਤੌਰ ਤੇ ਕਹਿ ਕੇ ਆਇਆ ਕਿ ਇਹ ਜਿਹੜੇ ਦੋ ਬੰਦੇ ਨੇ DSP ਜਗਜੀਤ ਸਿੰਘ ਤੇ DSP ਸੁਖਬੀਰ ਸਿੰਘ ਇਹਨਾਂ ਨੂੰ ਫੌਰਨ ਉਥੋਂ ਬਦਲਿਆ ਜਾਵੇ ਨਹੀਂ ਸ਼ਰੋਮਨੀ ਅਕਾਲੀ ਦਲ ਔਰ ਤਰਨਤਾਰਨ ਦੀ ਸਮੁੱਚੀ ਜਥੇਬੰਦੀ ਫਿਰ ਅਸੀਂ ਧਰਨੇ ਲਾਵਾਂਗੇ ਜੇ ਇਹ ਦੋ ਅਫਸਰ ਉਥੇ ਐਸੇ ਤਰੀਕੇ ਧੱਕੇਸ਼ਾਹੀ ਕਰਨਗੇ ਔਰ ਨਾਲ ਹੀ ਤਰਨਤਾਰਨ ਦੇ ਜਿਹੜੇ SSP ਐ ਮੈਡਮ ਰਵਜੋਤ ਕੌਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ IPS ਅਫਸਰ ਹੋ ਤੁਹਾਡੇ ਤੇ ਜ਼ਿੰਮੇਵਾਰੀ ਹੈ ਕਿ ਤੁਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨਾ ਤੇ ਇੱਕ IPS ਅਫਸਰ ਦੇ ਹੁੰਦੇ ਅਗਰ ਇਸ ਤਰੀਕੇ ਦੇ ਨਾਲ ਪੁਲਿਸ ਨੂੰ ਤੁਸੀਂ ਖੁੱਲੀ ਛੁੱਟ ਦਿੱਤੀ ਹੈ ਕਿ ਝੂਠੇ ਪਰਚੇ ਦਰਜ ਕਰ ਦਿਓ ਤੁਸੀਂ ਜਿਹੜੇ ਪਰਮਿਸ਼ਨਾਂ ਬੰਦੇ ਮੰਗ ਰਹੇ ਨੇ ਕਿ ਅਸੀਂ ਗੱਡੀਆਂ ਅਕਾਲੀ ਦਲ ਦੇ ਕੈਂਡੀਡੇਟ ਦੇ ਨਾਲ ਚਲਾਉਣੀਆਂ ਨੇ ਉਹ ਗੱਡੀਆਂ ਵਾਲੇ ਬੰਦਿਆਂ ਨੂੰ ਗੱਡੀਆਂ ਸਮੇਤ ਘਰੋਂ ਚੱਕਣ ਦੀ ਇਜਾਜ਼ਤ ਦੇ ਰਹੇ ਹੋ ਤਾਂ ਅੱਜ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਬਣਦੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਅਸੀਂ ਇਹ ਕਾਪੀ ਭੇਜੀ ਹੈ ਕਿ ਚਾਹੇ ਉੱਥੇ ਦੇ ਐਸਐਸਪੀ ਹੋਣ ਚਾਹੇ ਦੋ ਡੀਐਸਪੀ ਹੋਣ ਅਗਰ ਤਰਨ ਤਰਨ ਦੇ ਵਿੱਚ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣੀ ਹੈ ਇਹਨਾਂ ਨੂੰ ਬਦਲਣਾ ਬੇहद ਜ਼ਰੂਰੀ ਹੈ ਕਿਉਂਕਿ ਲੋਕ ਜਿੱਥੇ ਉੱਤੇ ਡੈਮੋਕ੍ਰੇਸੀ ਦਾ ਘਾਣ ਕਰ ਰਹੇ ਨੇ ਉੱਥੇ ਮਾਡਲ ਕੋਡ ਆਫ ਕੰਡਕਟ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ ਇਹ ਤਾਂ ਉਹਦੀਆਂ ਵੀ ਧਜੀਆਂ ਨੇ ਕਿ ਜਿਹੜਾ ਬੰਦਾ ਦਾਇਰੇ ਦੇ ਵਿੱਚ ਰਹਿ ਕੇ ਚੋਣ ਪ੍ਰਚਾਰ ਕਰ ਰਿਹਾ ਤੁਸੀਂ ਚੋਣ ਪ੍ਰਚਾਰ ਵੀ ਨਹੀਂ ਕਰਨ ਦੇ ਰਹੇ ਸੋ ਇਹ ਸਾਰੀਆਂ ਗੱਲਾਂ ਅਸੀਂ ਚੀਫ ਇਲੈਕਟਰਲ ਸਾਹਿਬ ਨੂੰ ਦੱਸੀਆਂ ਨੇ ਔਰ ਉਹ ਖੁਦ ਮੈਂ ਦੇਖਿਆ ਕਿ ਅਜੋ ਵੀ ਚਿੰਤਤ ਮਹਿਸੂਸ ਕਰ ਰਹੇ ਸੀ ਔਰ ਉਹਨਾਂ ਨੇ ਕਿਹਾ ਕਿ ਮੈਂ ਹੁਣੀ ਡੀਸੀ ਨਾਲ ਐਸਐਸਪੀ ਨਾਲ ਗੱਲ ਕਰਦਾ ਹਾਂ ਪਰ ਅਸੀਂ ਬੜਾ ਸਪਸ਼ਟ ਤੌਰ ਤੇ ਮੰਗ ਕਰਦੇ ਹਾਂ ਕਿ ਤਿੰਨੇ ਅਫਸਰ ਤਰਨਤਾਰਨ ਚੋ ਬਦਲੇ ਜਾਣ ਔਰ ਚੀਫ ਇਲੈਕਟਰਲ ਸਾਹਿਬ ਆਪਣੇ ਦਫਤਰ ਚੋਂ ਆਪਣਾ ਸਟਾਫ ਤਾਇਨਾਤ ਕਰਨ ਔਰ ਇਹ ਜਿਹੜੀਆਂ ਇਹ 57 ਦੇ ਨੋਟਿਸ ਨੇ ਤਾਂ ਫੋਰਨ ਸਟੇ ਕਰੋ ਇਹਨਾਂ ਦੀ ਕੀ ਦੱਸੋ ਜੀ ਅਰਜੰਸੀ ਹੈ 13 ਤਰੀਕ ਤੋਂ ਬਾਅਦ ਬੁਲਾ ਲਿਓ ਸਾਰਾ ਅਕਾਲੀ ਦਲ ਪੇਸ਼ ਹੋ ਜਾਊਗਾ ਔਰ ਇਹ ਜਿਹੜੇ ਝੂਠੇ ਪਰਚੇ ਨੇ ਇਹਨਾਂ ਦੀ ਜਾਂਚ ਕਰੋ ਔਰ ਕੋਈ ਵੀ ਕੋਰਸਿਵ ਐਕਸ਼ਨ ਨਹੀਂ ਫਿਰ ਕੋਰਟ ਜਾਣਾ ਪਊਗਾ ਅਗਰ ਧੱਕੇ ਨਾਲ ਲੋਕਾਂ ਦੇ ਘਰੇ ਰੇਡ ਕਰੋਗੇ ਸੋ ਅਗਰ ਫ੍ਰੀ ਤੇ ਫਿਰ ਇਲੈਕਸ਼ਨ ਕਰਾਉਣੀ ਹੈ ਤਾਂ ਫਿਰ ਇਹ ਸੰਵਿਧਾਨ ਦੇ ਦਾਇਰੇ ਚ ਰਹਿ ਕੇ ਹੋਊਗੀ ਤੇ ਅਫਸਰ ਧਿਆਨ ਰੱਖਣ ਕਿਉਂਕਿ ਅੱਜ ਇਹ 10 ਦਿਨ ਦਾ ਤੱਕ ਹੈ ਮੈਂ ਬਹੁਤ ਸਪਸ਼ਟ ਤੌਰ ਤੇ ਬਹੁਤ ਜ਼ਿੰਮੇਵਾਰੀ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਫਸਰਾਂ ਨੂੰ ਅਪੀਲ ਕਰਦਾ ਬੇਨਤੀ ਕਰਦਾ ਇਹ 10 ਦਿਨਾਂ ਦਾ ਤੱਕ ਹੈ ਇਹ ਅਦਾਲਤਾਂ ਦੇ ਵਿੱਚ ਜਾਊਗਾ ਫਿਰ ਭੁਗਤਨੀਆ ਉਹੀ ਅਫਸਰਾਂ ਨੂੰ ਪਹਿਣਗੀਆਂ ਜਿਹੜੇ ਸੰਵਿਧਾਨ ਦੀਆਂ ਤਾਂ ਜੀ ਆ ਡੋਂਗ ਜੇ ਪਹਿਲਾਂ ਵੀ ਤੁਸੀਂ ਜਾ ਕੇ ਆਇ ਸੀ ਜੇ ਪਹਿਲਾਂ ਹੀ ਅਕਸ਼ਰ ਹੁੰਦਾ ਸ਼ਾਇਦ ਰੋਬਟ ਨਾ ਹੋ ਦੀ ਉਸ ਆਪ ਨੂੰ ਅੱਜ ਤਾਂ ਸਬੂਤਾ ਸਮੇਤ ਦਿਖਾ